nabha ਦੇ ਪਟਿਆਲਾ ਗੇਟ ਵਿਖੇ ਸਥਿਤੀ ਉਦੋਂ ਤਣਾਅਪੂਰਨ ਹੋ ਗਈ ਜਦੋਂ ਇੱਕ ਕਾਰ ਤੋਂ ਬਾਅਦ ਦੂਜੀ ਕਾਰ ਵਿੱਚ ਸਰਕਾਰੀ PRTC ਬੱਸ ਨੇ ਫੇਟ ਮਾਰ ਦਿੱਤੀ ਅਤੇ ਜਦੋਂ ਕਾਰ ਚਾਲਕਾਂ ਨੇ ਬੱਸ ਡਰਾਈਵਰ ਨੂੰ ਘੇਰਿਆ ਤਾਂ ਉਸਨੇ ਕਰੀਬ ਦਸ ਬਾਰਾਂ ਬੱਸਾਂ ਘੇਰ ਕੇ ਜਾਮ ਹੀ ਲਗਾ ਦਿੱਤਾ ਅਤੇ ਉਸ ਵਿੱਚ ਯਾਤਰੀ ਕਰੀਬ ਡੇਢ ਘੰਟਾ ਖੱਜਲ ਖੁਆਰ ਹੁੰਦੇ ਰਹੇ। ਅੰਡੈਵਰ ਕਾਰ ਚਾਲਕ ਨੇ ਦੱਸਿਆ ਕਿ ਬੱਸ ਚਾਲਕ ਨੇ ਅਣਗਹਿਲੀ ਦੇ ਨਾਲ ਬੱਸ ਉਹਦੀ ਗੱਡੀ ਵਿੱਚ ਮਾਰੀ ਅਤੇ ਦੂਜੇ ਪਾਸੇ ਬੱਸ ਚਾਲਕ ਵੱਲੋਂ ਸਾਰੀ ਗਲਤੀ ਗੱਡੀ ਚਾਲਕ ਦੀ ਹੀ ਕੱਢ ਦਿੱਤੀ ਗਈ ਅਤੇ ਜਿਸ ਤੋਂ ਬਾਅਦ ਪੁਲਿਸ ਦੇ ਆਉਣ ਤੇ ਮਾਮਲਾ ਸ਼ਾਂਤ ਹੋਇਆ, ਪਰ ਜੋ ਸਵਾਰੀਆਂ ਕਈ ਘੰਟੇ ਖੱਜਲ ਖੁਆਰ ਹੋਈਆਂ ਉਸ ਦਾ ਜ਼ਿੰਮੇਵਾਰ ਕੌਣ ਹੈ?
ਲੜਾਈ ਇੱਕ ਦੀ ਹੈ, ਠੀਕ ਹੈ ਨਾ? ਪਬਲਿਕ ਕੋਈ ਕਿੱਥੇ ਜਾਣਾ, ਕੋਈ ਕੁੜੀਆਂ ਬੈਠੀਆਂ ਨੇ, ਕੋਈ ਗੁੱਸੇ ਬੈਠੇ ਨੇ, ਸਾਰੇ ਉਰੇ ਪਰੇਸ਼ਾਨ ਹੋ ਰਹੇ ਨੇ। ਉਰੇ ਦੇਖੋ ਆਹ ਕਿੰਨਾ ਜਾਮ ਲੱਗਿਆ ਪਿਆ। ਇਹਨਾਂ ਨੂੰ ਜਿਹੜਾ ਮਸਲਾ ਉਹ ਆਪਣੇ ਬੈਠ ਕੇ ਖੜ ਕੇ ਹੱਲ ਕਰਨਾ ਚਾਹੀਦਾ, ਨਾ ਕਿ ਇਹ ਪਬਲਿਕ ਨੂੰ ਪਰੇਸ਼ਾਨ ਕਰਕੇ।
ਨਹੀਂ, ਬੱਸਾਂ ਤਾਂ ਇਹਨਾਂ ਨੇ ਦਸ ਪੰਦਰਾਂ ਐ ਕਢਾ ਲਈਆਂ ਜਿਵੇਂ ਆਪਣੇ ਘਰ ਦੀਆਂ ਹੁਣ।
ਉਹੀ ਤਾਂ ਗਲਤੀ ਹੈ ਨਾ। ਇਹ ਹੁਣ ਦੇਖੋ, ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਦੂਰ ਜਾਣਾ, ਨੇੜੇ ਜਾਣਾ, ਇਹ ਗੱਲ ਇਹ ਬਿਲਕੁਲ ਨਹੀਂ ਮੰਨਦੇ, ਕਿਸੇ ਦੀ ਪਰੇਸ਼ਾਨੀ ਨਹੀਂ ਸਮਝਣ। ਗੱਲ ਇਹਨਾਂ ਦੀ ਦੋ ਦੀ ਹੈ, ਦੋ ਜਣੇ ਆਪਣੇ ਉਰੇ ਗਰਾਊਂਡ ਹੈ, ਘੋਲ ਕਰ ਲੈਣ, ਇੱਕ ਦੂਜੇ ਨੂੰ ਨੀਚੇ ਉੱਪਰ ਕਰ ਲੈਣ ਜੀ, ਠੀਕ ਹੈ? ਲੇਡੀਜ਼ ਔਰ ਕਾਹਨੂੰ ਪਰੇਸ਼ਾਨ ਕਰਦੇ ਨੇ? ਕੋਈ ਕੁੜੀ ਪੜ੍ਹ ਕੇ ਜਾ ਰਹੀ ਹੈ, ਇੰਨੀ ਗਰਮੀ ਪੈ ਰਹੀ ਹੈ, ਇਹਨਾਂ ਨੇ ਬੱਸਾਂ ਆਪਣੇ ਖੜਾ ਕੇ ਉਹ ਕਰਦੇ ਨੇ। ਬਾਕੀ ਇਹ ਛੋਟੇ ਛੋਟੇ ਬੱਚੇ ਨੇ, ਕੋਈ ਪਾਣੀ ਤੋਂ ਹੈ, ਕੋਈ ਕੁਛ। ਇਹ ਬੱਸਾਂ ਵਾਲੇ ਅੱਡਿਆਂ ਤੇ ਰੁਕਦੇ ਨਹੀਂ, ਆਧਾਰ ਕਾਰਡ ਵਾਲੀਆਂ ਤੀਵੀਆਂ ਨੂੰ ਦੇਖ ਕੇ ਐ ਭਜਾ ਲੈਂਦੇ ਨੇ ਵੀ ਪਤਾ ਨਹੀਂ ਕੀ ਗੱਲ ਹੈ। ਸਰਕਾਰ ਇਹਨਾਂ ਨੂੰ ਤਨਖਾਹ ਦਿੰਦੀ ਆ, ਆਧਾਰ ਕਾਰਡ ਦੇ ਪੈਸੇ ਨਹੀਂ ਕਰਦੀ ਜੀ।
ਬੱਸਾਂ ਨਹੀਂ ਚੱਲ ਰਹੀਆਂ।
ਐਕਸੀਡੈਂਟ ਹੋਇਆ ਸੀ ਸਰ ਪਹਿਲਾਂ, ਇੱਥੇ ਆਉਣ ਤੋਂ ਪਹਿਲਾਂ ਹੀ ਆਏ ਬੱਸ ਦੇ।
ਇਹ ਐਡਾ ਤਾਂ ਐਕਸੀਡੈਂਟ ਨੇ ਜਿੱਦਾਂ ਇਹਨਾਂ ਨੇ ਬੱਸ ਵਾਲਿਆਂ ਨੇ ਹਵਾ ਬਣਾਤਾ, ਸਾਰੀ ਬੱਸਾਂ ਜਾਮ ਲਾ ਕੇ, ਅ, ਇਹਨਾਂ ਨੂੰ ਵੀ ਪਤਾ ਜੇ ਪਬਲਿਕ ਨੂੰ ਕਿਉਂ ਹੈਰਾਨ ਕਰ ਰਹੇ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਗੱਡੀ ਦਾ ਐਕਸੀਡੈਂਟ ਹੋਇਆ ਸੀ ਉਹ ਜਾ ਸਕਦੇ ਸੀ, ਉਹ ਖੜ ਜਾ, ਬਾਕੀ ਕਿਉਂ ਰੋਕੀਆਂ?
ਇਹਦਾ ਸਰ ਇਹਨਾਂ ਨੂੰ ਪਤਾ ਹੋਊ ਕਿਉਂ ਰੋਕੀਆਂ ਹੋਈਆਂ ਨੇ ਜੀ ਇਹਨਾਂ ਨੇ।
ਨਹੀਂ, ਪਬਲਿਕ ਦਾ ਹੈਰਾਨ ਹੋ ਰਹੀ ਹੈ।
ਆ ਪਬਲਿਕ ਹੈਰਾਨ ਹੋ ਰਹੀ ਹੈ ਜੀ ਇਹਦੇ ਵਿੱਚ।
ਗਰਮੀ ਬਹੁਤ ਜ਼ਿਆਦਾ, ਲੇਡੀਜ਼ ਸਵਾਰੀਆਂ।
ਗਰਮੀ ਬਹੁਤ ਜ਼ਿਆਦਾ, ਵਿੱਚ ਲੇਡੀਜ਼ ਨੇ ਜੀ ਜੀ।
ਤੁਸੀਂ ਤਾਂ ਬਾਗੜਿਓ, ਕਿਸੇ ਨੇ ਮਲੇਰਕੋਟਲੇ, ਕਿਸੇ ਨੇ ਜਲੰਧਰ, ਅ, ਦੂਰ ਦੂਰ ਜਾਣਾ ਗਾ ਸਾਰੇ ਨੇ।
ਹਾਂਜੀ ਹਾਂ। ਹਾਂਜੀ ਹਾਂ।
ਅ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰਕਾਰ ਨੂੰ ਵੀ ਇਸ ਤਰ੍ਹਾਂ ਹੁੱਲੜਬਾਜ਼ੀ ਨਾ ਹੋਵੇ, ਪ੍ਰੋਪਰ ਤਾਂ ਵੇ ਤਾਂ ਚੱਲਣੇ ਚਾਹੀਦੇ ਨੇ ਬੱਸਾਂ?
ਸਰ ਇਹਦਾ ਪ੍ਰਸ਼ਾਸਨ ਨੂੰ ਚਾਹੀਦਾ ਹੈ ਜੀ ਵੀ ਜੋ ਵੀ ਇਹਨਾਂ ਦਾ ਪ੍ਰੋਸੀਜਰ ਹੈਗਾ ਉਹ ਆਪਦਾ ਸਹੀ ਤਰੀਕੇ ਨਾਲ ਕਰਨ ਅੱਗੇ।
ਇਹ ਥੋੜੇ ਕੁ ਟਾਈਮ ਦੀ ਪਹਿਲਾਂ ਗੱਲ ਹੀ, ਇੱਥੇ ਗੱਡੀ ਖੜੀ ਸੀ ਪ- ਪੈਟਰੋਲ ਪੰਪ ਦੇ ਨਾਲ, ਸਾਡੀ ਫੋਰਚੂਨਰ ਗੱਡੀ ਹੈ ਜੀ, ਨਾਲ ਬੱਸ ਵਾਲੇ ਨੇ ਘਸਾਈ ਹੈ। ਅਸੀਂ ਉਹਨੂੰ ਕਿਹਾ ਵੀ ਚੱਲ ਜੋ ਤੇਰੇ ਤੋਂ ਗਲਤੀ ਹੋ ਗਈ, ਗਲਤੀ ਮੰਨ। ਉਹਨੇ ਆਪਣੇ ਨਾਲ ਦੇ ਸਾਥੀ ਬੁਲਾ ਕੇ ਧਰਨਾ ਲਾ ਲਿਆ। ਕੋਈ ਨਹੀਂ ਜੀ, ਤੇ ਧਰਨਾ ਲਾ ਲਿਆ। ਕਹਿੰਦਾ ਸੀ ਪਟਿਆਲਾ ਗੇਟ ਬੱਸ ਹੀ ਨਹੀਂ ਲਿਆਉਣੀ ਵੀ ਇੱਥੇ ਰਸ਼ ਡਰਾਈਵਿੰਗ ਹੁੰਦੀ ਹੈ, ਵੀ ਜਗ੍ਹਾ ਪ੍ਰੋਪਰ ਨਹੀਂ ਹੈਗੀ, ਗੱਡੀ ਮੁੜਦੀ ਨਹੀਂ। ਉਹਨਾਂ ਧਰਨਾ ਤੇ ਬੱਸ PRTC ਵਾਲਿਆਂ ਲਾਇਆ ਹੋਇਆ। ਅਸੀਂ ਕੋਈ ਪਬਲਿਕ ਨੂੰ ਹਰਾਸਮੈਂਟ ਨਹੀਂ ਕਰ ਰਹੇ, ਅਸੀਂ ਤੇ ਆਪਣਾ ਸਾਈਡ ਤੇ ਗੱਡੀ ਲਾ ਕੇ ਖੜੇ ਆ।
ਕਿੰਨੀਆਂ ਬੱਸਾਂ ਖੜੇ ਨੇ ਇੱਥੇ?
ਸਾਨੂੰ ਬਣਦਾ ਮੁਆਵਜ਼ਾ ਦੇਣ, ਗਲਤੀ ਮੰਨਣ, ਇੱਥੇ ਪਬਲਿਕ 'ਚ ਆਪਣਾ ਜਾਣ। ਦੋ ਇਨਸੀਡੈਂਟ ਹੋ ਗਏ, ਨਹੀਂ ਇੱਕ ਨਹੀਂ ਹੋਇਆ। ਪੰਦਰਾਂ ਕੁ ਮਿੰਟ ਪਹਿਲਾਂ ਹੁਣ ਇੱਥੇ ਇੱਕ ਹੋਰ ਗੱਡੀ 'ਚ ਮਾਰਿਆ। ਉਹ ਤਾਂ ਪਹਿਲਾਂ ਅਸੀਂ ਖੜੇ ਆ ਜੀ।
ਉਦੋਂ ਪਹਿਲਾਂ ਤਾਂ ਅਸੀਂ ਖੜੇ ਆ।
ਕੀ ਲੱਗਦਾ ਕੰਮ?
ਓਏ ਉਹ ਕਹਿੰਦੇ ਨੇ ਸਾਡੇ ਕੋਲ ਹੈਵੀ ਡਰਾਈਵਰ ਆ, ਜੇ ਅਸੀਂ ਇੱਕ ਅੱਧਾ ਮਾਰ ਵੀ ਦਾਂਗੇ ਸਾਨੂੰ ਕਹਿੰਦਾ ਫ੍ਰੀ ਹੈ, ਕੋਈ ਚੱਕਰ ਨਹੀਂ।
ਕਹਿੰਦੇ ਕੋਈ ਚੱਕਰ ਨਹੀਂ ਹੈਗਾ।
ਅਸੀਂ ਕਹਿੰਦਾ ਲਾਇਸੈਂਸ ਐਂ ਨਹੀਂ ਲਿਆ, ਕਹਿੰਦਾ ਸਾਡੀ ਗਲਤੀ ਹੋਈ ਨਹੀਂ ਸਾਡੀ।
ਕੋਈ ਕਮੈਂਟ ਸਟੇਟਮੈਂਟ ਨਹੀਂ ਦਿੰਦਾ, ਦੋ ਮਿੰਟ ਰੁਕੋ।
ਨਹੀਂ, ਤੁਸੀਂ ਜਿਹੜਾ ਕਰਨੀ ਨੇ ਅੱਡਾ ਇੰਚਾਰਜ ਤੁਸੀਂ।
ਸਰ, ਸੋਲਵ ਕਰਨ ਵਾਸਤੇ ਆਏ ਆ ਅਸੀਂ। ਜਾਮ ਸਾਡਾ ਮੇਨ ਪਰਪਸ ਪਹਿਲਾਂ ਜਾਮ ਖਲਾਣਾ ਹੈ। ਮੈਂ ਸਭ ਤੋਂ ਪਹਿਲਾਂ ਜਾਮ ਖਲਾਉਣ ਦੀ ਕੋਸ਼ਿਸ਼ ਕਰ ਰਿਹਾ।
ਘੰਟਾ ਹੋ ਗਿਆ, ਜਾਮ ਕਿੱਥੇ ਖਲਾਇਆ ਤੁਹਾਨੇ?
ਸਵਾਰੀਆਂ ਜਿਹੜੀਆਂ ਖੱਜਲ ਖੁਆਰ ਹੋ ਰਹੀਆਂ ਦੇਖੋ।
ਕੀ ਪਤਾ।
ਬੱਸਾਂ ਖੜ ਗਈਆਂ।
ਸਰ, ਬੱਸਾਂ ਖਲਾਉਣ ਵਾਸਤੇ ਹੀ ਉਹਨਾਂ ਨੂੰ ਕਹਿ ਰਹੇ ਨਾ ਵੀ ਆਪਣਾ ਰਾਜੀਨਾਮਾ ਕਰੋ, ਕੋਈ ਗੱਲ ਨਹੀਂ। ਇਹਨਾਂ ਨੂੰ ਇਹਨਾਂ ਨੂੰ ਕਹਿ ਰਿਹਾ ਮੈਂ ਪਹਿਲਾਂ ਤੁਸੀਂ ਜਾਮ ਤੁਸੀਂ ਜਾਓ, ਜਿਹੜੀ ਗੱਡੀ ਟੱਚ ਹੋਈ ਹੈ ਉਹ ਬੰਦੇ ਦੋ ਮੈਂ ਲੈ ਕੇ ਜਾ ਰਿਹਾ ਥਾਣੇ।
ਤੁਹਾਡਾ ਡਰਾਈਵਰ ਤੁਹਾਨੂੰ ਧਮਕੀਆਂ ਦੇ ਰਿਹਾ, ਕਹਿੰਦਾ ਅਸੀਂ ਤਾਂ ਬੰਦਾ ਵੀ ਮਾਰਦੇ, ਹੈਵੀ ਲਾਇਸੈਂਸ ਆ, ਫੇਰ ਕੀ ਹੋ ਜਾਊਗਾ?
ਸਰ, ਮੇਰੇ ਕੋਲ ਅਜਿਹੀ ਮੇਰੇ ਸਾਹਮਣੇ ਅਜਿਹੀ ਕੋਈ ਗੱਲ ਨਹੀਂ ਆਈ, ਸੌਰੀ।
ਇਹ ਗੱਡੀ ਮੈਂ ਲੈ ਲੈ ਕੇ ਆ ਰਿਹਾ ਸੀ ਇੱਥੇ ਤੇ ਇਹ ਗੱਡੀ ਇੱਧਰੋਂ ਭਜਾ ਕੇ ਲਿਆ ਰਹੇ ਸੀ, ਭਜਾ ਕੇ ਵਿੱਚ ਫਸਾਤੀ ਗੱਡੀ, ਇਹਨਾਂ ਦੀ ਗੱਡੀ ਲੱਗੀ, ਗੱਡੀ ਲੱਗੀ। ਹੁਣ ਕਹਿੰਦੇ ਮੈਨੂੰ ਸਾਨੂੰ ਪੈਸੇ ਦਿਓ। ਕਿੱਥੋਂ ਮਾਰੀ ਆ? ਮੂਹਰਲੇ ਟਾਇਰ ਤੋਂ ਪਿੱਛੇ ਲਿਆ ਕੇ ਗੱਡੀ ਇਹਨਾਂ ਮਾਰੀ ਹੈ। ਇੱਥੇ ਖੜੇ ਨੂੰ ਤਕਰੀਬਨ ਹੋ ਹੀ ਗਿਆ ਮੇਰੇ ਖਿਆਲ ਪੌਣਾ ਘੰਟਾ ਹੋ ਗਿਆ, ਪੌਣਾ ਘੰਟਾ।
ਰੋਡ ਵੀ ਜਿਹੜਾ ਹੈਗਾ ਜਾਮ ਲੱਗਿਆ ਪਿਆ, ਆਵਾਜਾਈ ਪ੍ਰਭਾਵਿਤ ਹੋ ਰਿਹਾ, ਤਾਂ ਜਿਹੜੇ
ਪੈਸੇਂਜਰ ਵੀ ਹੈ, ਤੁਹਾਡੀ ਸਵਾਰੀਆਂ ਵੀ ਤੁਹਾਡੇ ਟਾਈਮ ਵੀ
ਹਾਂਜੀ। ਟਾਈਮ ਮਿਸ ਹੋਏ ਨੇ ਸਾਡੇ ਸਾਰੇ ਜੀ। ਵਾਇਆ ਬਾਈਪਾਸ ਇੱਧਰ ਬਾਈਪਾਸ ਕੱਢਦਾ ਕਰਨ।
ਜਿਹੜੇ ਲੋਕ ਪੈਸੇਂਜਰ ਇੱਥੋਂ ਜਾਂਦੇ ਡੇਲੀ, ਉਹਨਾਂ ਦਾ ਕੀ ਬਣੂਗਾ ਫਿਰ?
ਉਹ ਉੱਥੇ ਖੜ ਸਕਦੇ ਨੇ, ਉੱਧਰ ਵੀ ਜਾ ਕੇ ਚੌਂਕ 'ਚ।
ਜਾਂ ਰਸਤਾ ਸਾਫ਼ ਕਰਾ
ਜਾਂ ਆਪਣਾ ਰਸਤਾ ਕਲੀਅਰ ਹੋਵੇ।
ਰਸਤਾ ਇੱਥੇ ਇੱਥੇ ਬੱਸਾਂ ਦਾ ਰਸਤਾ ਹੈ ਹੀ ਨਹੀਂ ਹੈ।
ਇੱਥੇ ਕਾਫੀ ਟਾਈਮ ਤੋਂ ਜਾਮ ਲੱਗਿਆ ਪਿਆ ਸੀ, ਕੀ ਕਾਰਨ ਸੀ?
ਇੱਕ ਆਪਣੀ ਅਹ, ਅਹ, ਕਾਰ ਵਾਲੇ ਤੇ ਬੱਸ ਦੇ ਨਾਲ ਥੋੜਾ ਜਿਹਾ ਆਪਸ ਵਿੱਚ ਟਕਰਾਅ ਹੋ ਗਿਆ ਸੀ, ਜਿਸ ਕਰਕੇ ਬੱਸਾਂ ਵਾਲਿਆਂ ਵੱਲੋਂ ਜਾਮ ਲਾਤਾ। ਹੁਣ ਅਸੀਂ ਇਹਨਾਂ ਨੂੰ ਸਮਝਾ ਕੇ ਤੋਰ ਦਿੱਤਾ, ਜਾਮ ਖੁਲਾ ਦਿੱਤਾ ਜੀ।
ਨਹੀਂ, ਜੇ ਹੈਰਾਨ ਕਰਨ ਵਾਲੀ ਕੀ ਗੱਲ ਹੈ, ਤੇ ਅੱਠ ਦਸ ਗੱਡੀਆਂ ਲਿਆ ਕੇ ਤੇ ਜਾਮ ਲੋਕ।
ਇਹ PRTC ਦੇ ਪਹਿਲਾਂ ਇੱਕ ਗੱਡੀ ਸੀ, ਬਾਅਦ ਚ ਜਿਉਂ-ਜਿਉਂ ਆਈ ਗਈਆਂ, ਇਹਨਾਂ ਨੇ ਬੱਸਾਂ ਰੋਕ ਕੇ ਸਾਰੇ ਇਕੱਠੇ ਹੋ ਕੇ ਜਾਮ ਲਾ- ਲਾਤਾ ਇਹਨਾਂ ਨੇ।
ਤੇ ਹੁਣ ਜਿਹੜਾ ਸਮਝੌਤਾ ਹੋਇਆ ਕੋਈ?
ਸਮਝੌਤਾ ਅੱਗੇ ਐਸਐਚਓ ਸਾਹਿਬ ਆ ਗਏ, ਉਹ ਸਮਝੌਤਾ ਇਹਨਾਂ ਦਾ ਉਹਨਾਂ ਨੇ ਕਰਵਾਇਆ। ਅਸੀਂ ਤਾਂ ਇੱਧਰ ਪਿਛਲੇ ਪਾਸੇ ਜਾਮ ਖਿਲਾ ਰਹੇ ਹਾਂ।
nabha ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।